ਤੇ ਇੱਕ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸ਼ਾਂਤੀ ਨਗਰ ਇਲਾਕੇ ਦੇ ਵਿੱਚ ਇੱਕ ਹੌਲਨਾਕ ਵਾਰਦਾਤ ਵਾਪਰੀ ਹੈ। ਸ਼ਰਾਬ ਦੇ ਨਸ਼ੇ ਦੇ ਵਿੱਚ ਟੱਲੀ ਵਿਅਕਤੀ ਦੇ ਵੱਲੋਂ ਆਪਣੇ ਹੀ ਘਰ ਦਾ ਉਜਾੜਾ ਕਰ ਦਿੱਤਾ ਗਿਆ, ਆਪਣੀ ਹੀ ਪਤਨੀ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਜੋ ਇਸ ਵੇਲੇ ਹੈ ਦਹਿਸ਼ਤ ਦਾ ਮਾਹੌਲ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਵੇਂ ਜਿਹੜਾ ਘਰ ਦੇ ਵਿੱਚ ਪੁਲਿਸ ਦੀ ਟੀਮ ਅਤੇ ਆਸ-ਪਾਸ ਗੁਆਂਢ ਦੇ ਵਿੱਚ ਜਿਹੜੇ ਰਹਿੰਦੇ ਲੋਕ ਨੇ ਉਹ ਇਕੱਠੇ ਹੋਏ ਹੋਏ ਨੇ ਅਤੇ ਜੋ ਕਮਰੇ ਦੇ ਅੰਦਰ ਦਾ ਮੰਜ਼ਰ ਹੈ ਉਸ ਨੂੰ ਵੇਖ ਕੇ ਹਰ ਕਿਸੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ, ਜਿੱਥੇ ਕਿ ਇੱਕ ਲੜਕੀ ਜੋ ਕਿ ਦੱਸੀ ਜਾ ਰਹੀ ਹੈ ਜਿਸ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਹੈ ਤੇ ਮਨਦੀਪ ਕੌਰ ਵਜੋਂ ਉਸ ਦੀ ਪਹਿਚਾਣ ਹੋਈ ਹੈ। ਜਾਣਕਾਰੀ ਮਿਲੀ ਹੈ ਕਿ ਉਕਤ ਮਹਿਲਾ ਦੇ ਪਤੀ ਦੇ ਵੱਲੋਂ ਹੀ ਉਸ ਦੀ ਹੱਤਿਆ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਚਰਨ ਅੰਮ੍ਰਿਤ ਸਿੰਘ ਜੋ ਕਿ ਨਸ਼ਾ ਕਰਨ ਦਾ ਆਦੀ ਸੀ ਅਤੇ ਘਰ ਦੇ ਵਿੱਚ ਅਕਸਰ ਹੀ ਕਲੇਸ਼ ਰਹਿੰਦਾ ਸੀ। ਬੀਤੀ ਸ਼ਾਮ ਵੀ ਕਿਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੁੰਦੀ ਹੈ ਤੇ ਚਰਨ ਅੰਮ੍ਰਿਤ ਸਿੰਘ ਦੇ ਵੱਲੋਂ ਆਪਣੀ ਪਤਨੀ ਮਨਦੀਪ ਕੌਰ ਨੂੰ ਰਿਵੋਲਵਰ ਨਾਲ ਗੋਲੀ ਮਾਰ ਕੇ ਹੱਤਿਆ ਕਰਨ ਤੱਕ ਦੀ ਧਮਕੀ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਉਕਤ ਮਹਿਲਾ ਦੇ ਵੱਲੋਂ ਪੁਲਿਸ ਨੂੰ ਫੋਨ ਕਰਕੇ ਸੂਚਨਾ ਦਿੱਤੀ ਜਾਂਦੀ ਹੈ ਤੇ ਪੁਲਿਸ ਦੀ ਟੀਮ ਮੌਕੇ ਤੇ ਵੀ ਪਹੁੰਚਦੀ ਹੈ, ਪਰ ਸਮਝਾਉਣ ਤੋਂ ਬਾਅਦ ਪੁਲਿਸ ਜਦੋਂ ਵਾਪਸ ਚਲੀ ਜਾਂਦੀ ਹੈ, ਫਿਰ ਜੋ ਚਰਨ ਅੰਮ੍ਰਿਤ ਸਿੰਘ ਹੈ ਉਹ ਆਪਣੀ ਪਤਨੀ ਮਨਦੀਪ ਕੌਰ ਦੀ ਕੁੱਟਮਾਰ ਕਰਦਾ ਹੈ ਤੇ ਫਿਰ ਰਾਤ ਨੂੰ ਮਨਦੀਪ ਕੌਰ ਆਪਣੇ ਗੁਆਂਢ ਦੇ ਵਿੱਚ ਰਾਤ ਕੱਟਣ ਦੇ ਲਈ ਚਲੀ ਜਾਂਦੀ ਹੈ, ਪਰ ਜਦੋਂ ਸਵੇਰੇ ਉਹ ਵਾਪਸ ਘਰ ਪਹੁੰਚਦੀ ਹੈ ਤਾਂ ਚਰਨ ਅੰਮ੍ਰਿਤ ਸਿੰਘ ਉਦੋਂ ਵੀ ਸ਼ਰਾਬ ਪੀ ਰਿਹਾ ਹੁੰਦਾ ਤੇ ਉਸਨੇ ਆਪਣੀ ਲਾਇਸੈਂਸੀ ਰਿਵੋਲਵਰ ਦੇ ਨਾਲ ਮਨਦੀਪ ਕੌਰ ਨੂੰ ਗੋਲੀ ਮਾਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਹੁਣ ਮੌਕੇ ਤੇ ਪਹੁੰਚੀ ਹੈ। ਇਸ ਸਬੰਧ ਦੇ ਵਿੱਚ ਜੋ ਇਕੱਠੇ ਹੋਏ ਆਂਢ ਗੁਆਂਢ ਦੇ ਲੋਕ ਨੇ, ਰਿਸ਼ਤੇਦਾਰ ਨੇ, ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਤਮਾਮ ਜਾਣਕਾਰੀ ਸਾਂਝੀ ਕੀਤੀ ਹੈ।
ਮੇਰੇ ਘਰ ਵਾਲਾ ਨਾ ਮੈਨੂੰ ਕੁੱਟਣ ਮਾਰਨ ਡਿਆ ਤੇ ਤੁਸੀਂ ਆਣ ਕੇ ਮੇਰੀ ਹੈਲਪ ਕਰੋ। ਤਾਂ ਵੀ ਦੋ ਜਣੇ ਆਏ ਆ, ਆਣ ਕੇ ਉਹ ਵੇਖ ਵੂਖ ਕੇ ਤੇ ਇਹਨੇ ਸ਼ਰਾਬ ਮੱਗਾ ਪਾਇਆ ਹੋਇਆ ਸੀ। ਕਹਿੰਦੀ ਆ ਇਹਨੇ ਸ਼ਰਾਬ ਪਾਈ ਜੇ ਤੇ ਆਹ ਰਫਲ ਹੈ ਤੇ ਮੇਰੇ ਲੈ ਕੇ ਮਗਰ ਭੱਜਾ ਫਿਰਦਾ, ਮੈਨੂੰ ਇਹ ਤੋਂ ਜਾਨ ਤੋਂ ਖਤਰਾ ਆ। ਤੇ ਉਹ ਆਂਦੇ ਆਂਟੀ ਵੀ ਚੱਲ ਕੋਈ ਨਹੀਂ, ਉਹਨਾਂ ਸਮਝਾਇਆ ਸਮਝਾਇਆ ਵੀ ਤੁਸੀਂ ਤਾਂ ਆਪਦੇ ਘਰੇ ਵਧੀਆ, ਬੱਚੇ ਤੁਹਾਡੇ ਬਾਹਰ ਹਨ, ਤੁਸੀਂ ਕਿਉਂ ਇਸ ਤਰ੍ਹਾਂ ਕਰਦੇ ਹੋ, ਦੋਵੇਂ ਜੀ ਕਾਹਤੋਂ ਲੜਦੇ ਜੇ? ਤੇ ਆਂਦੀ ਆ ਨਹੀਂ, ਆਂਦਾ ਨਹੀਂ ਕੋਈ ਨਹੀਂ। ਉਹ ਆਂਦੇ ਵੀ ਬੀਬੀ ਤੂੰ ਰਫਲ ਨਾ ਅਲਮਾਰੀ ਮੁੱਝ ਜਿੰਦਰੇ 'ਚ ਸੁੱਟ ਲਾ। ਤੇ ਆਂਦੀ ਮੇਰੇ ਸਾਡੇ ਘਰੇ ਲੌਕ ਵਾਲੀ ਕੋਈ ਚੀਜ਼ ਨਹੀਂ, ਤੁਸੀਂ ਨਾਲ ਲੈ ਜਾਓ ਰਫਲ, ਕੋਈ ਨਹੀਂ ਅਸੀਂ ਸਵੇਰੇ ਲੈ ਲਾਂਗੇ। ਤੇ ਇਹਨੂੰ ਵੀ ਛੱਡ ਕੇ ਆ, ਰਫਲ ਵੀ ਉਹ ਛੱਡ ਕੇ ਜਦੋਂ ਚਲੇ ਗਿਆ, ਇਹ ਉੱਠਿਆ, ਉਹਨੇ ਵਿਚਾਰੀ ਨੇ ਕੀ ਸੌਣਾ ਸੀਗਾ, ਉੱਠਿਆ ਤੇ ਉੱਠ ਕੇ ਨੇ ਰਫਲ ਕੱਢ ਕੇ ਤੇ ਵਿੱਚ ਰੌਂਦ ਭਰ ਲਏ ਆ। ਤਾਂ ਜਿਹਨਾਂ ਨੇ ਰੌਂਦ ਭਰਿਆ ਨਾ, ਮੈਂ ਭੱਜ ਕੇ ਥੱਲੇ ਉਤਰ ਆਈ ਹਾਂ। ਤਾਂ ਆਣ ਕੇ ਇਹਨਾਂ ਦੇ ਬਾਥਰੂਮ 'ਚ ਬਹਿ ਕੇ ਉਹਨੇ ਫੇਰ ਉਹਨਾਂ ਨੂੰ ਫੋਨ ਕੀਤਾ ਤੇ ਉਹ ਆਂਦੇ ਵੀ ਨਹੀਂ ਭੈਣ ਜੀ, ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਸਵੇਰੇ ਕਰਾਂਗੇ ਜੋ ਕੁਝ ਆ। ਤੇ ਇਹ ਸਾਹਮਣੇ ਗੁਆਂਢੀਆਂ ਦਾ ਘਰ ਹੈ, ਉੱਧਰ ਜਾ ਕੇ ਵਿਚਾਰੀ ਲੰਮੀ ਪੈ ਗਈ। ਲੰਮੀ ਇਹਨੇ ਕੀ ਪੈਣਾ ਵਿਚਾਰੀ ਨੇ, ਉੱਧਰ ਜਾ ਕੇ ਬੈਠੀ ਰਹੀ ਉਹਨਾਂ ਦੇ ਘਰੇ। ਸਵੇਰੇ ਮੈਨੂੰ ਫੋਨ ਕੀਤਾ, ਆਂਦੀ ਭੈਣ ਜੀ ਰਾਤ ਦਾ ਭੱਜਾ ਫਿਰਦਾ ਤੇ ਮੈਂ ਕੁਝ ਨਹੀਂ ਕਰ ਸਕਦੀ ਹੈਗੀ ਤੇ ਮੈਂ ਆਪਦੇ ਮੁੰਡੇ ਕੋਲੇ ਚਲੀ ਜਾਣਾ ਬਾਹਰ। ਤੇ ਮੈਂ ਕਿਹਾ ਚੱਲ ਜੇ ਲੜਦਾ ਤੇ ਮਨਦੀਪ ਤੂੰ ਕੋਠੇ ਤੇ ਨਾ ਜਾਈਂ ਤੇ ਥੱਲੇ ਆ ਜਾ ਜਾਂ ਮੇਰੇ ਵੱਲ ਆ ਜਾ। ਨਾਨੀ ਨਹੀਂ ਭੈਣ ਜੀ, ਮੈਂ ਧੱਕੇ ਭੈਣ ਭਰਾ ਨੂੰ ਔਖਿਆ ਨਹੀਂ ਕਰਨਾ ਚਾਹੁੰਦੀ, ਕੋਈ ਨਹੀਂ ਮੇਰਾ ਘਰ ਹੈ, ਆਪੇ ਸੌ ਮਰ ਜਾਊਗਾ, ਰਾਤ ਦਾ ਤੁਰਿਆ ਫਿਰਦਾ ਆ।
ਅੱਧੇ ਘੰਟੇ ਬਾਅਦ ਮੈਨੂੰ ਫੋਨ ਤੇ ਲੈ ਗਿਆ, ਮੈਨੂੰ ਗੋਲੀ ਮਾਰ ਦਿੱਤੀ।
ਕਿੰਨੇ ਵਾਰਦਾਤ ਤੋਂ ਬਾਅਦ ਡੀਐਸਪੀ ਸਿਟੀ ਰਵਿੰਦਰ ਸਿੰਘ ਆਪਣੀ ਟੀਮ ਨਾਲ ਮੌਕੇ ਤੇ ਪਹੁੰਚਦੇ ਨੇ ਅਤੇ ਫਿਰ ਫੋਰੈਂਸਿਕ ਦੀ ਟੀਮ ਨੂੰ ਵੀ ਮੌਕੇ ਤੇ ਹੀ ਸੱਦਿਆ ਜਾਂਦਾ ਹੈ। ਜਦੋਂ ਪੁਲਿਸ ਦੇ ਮੁਲਾਜ਼ਮ ਅੰਦਰ ਕਮਰੇ ਦੇ ਵਿੱਚ ਜਾ ਕੇ ਦੇਖਦੇ ਨੇ ਤਾਂ ਫਿਰ ਮਨਦੀਪ ਕੌਰ ਦੀ ਲਾਸ਼ ਮੰਜੇ ਦੇ ਉੱਪਰ ਪਈ ਹੁੰਦੀ ਹੈ, ਜਿਸ ਤੋਂ ਬਾਅਦ ਪੁਲਿਸ ਉਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਹੁਣ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਸਖਤ ਕਾਰਵਾਈ ਦੀ ਗੱਲ ਆਖ ਰਹੀ ਹੈ ਅਤੇ ਨਾਲ ਹੀ ਕਾਤਲ ਚਰਨ ਅੰਮ੍ਰਿਤ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ।
ਨਾ ਸ਼ਾਂਤੀ ਨਗਰ ਚ ਘਰ ਵਾਲੇ ਨੇ ਆਪਣੀ ਘਰ ਦੀ ਮਨਦੀਪ ਕੌਰ ਦੇ ਜਿਹੜਾ ਫਾਇਰ ਮਾਰਿਆ, ਪਤਾ ਲੱਗਿਆ, ਤੇ ਜਿਹੜੇ ਹੁਣ ਉਹਦੇ ਵਾਰਸ ਵਗੈਰਾ ਆ ਰਹੇ ਆ ਸਾਰੇ ਜਿਹੜੇ ਕਰਕੇ ਤੇ ਉਹਨਾਂ ਦਾ ਬਿਆਨ ਲੈ ਕੇ ਜਿਹੜੀ ਜੋ ਵੀ ਬਣਦੀ ਕਾਰਵਾਈ ਖਿਲਾਫ ਕਰਕੇ ਤੇ ਦੋਸ਼ੀ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ।
ਘਰੇ ਕੌਣ ਕੌਣ ਸੀਗਾ ਜੀ ਜਦੋਂ ਇਹ ਵਾਕਿਆ ਹੋਇਆ?
ਇਹਦੇ ਕਿਉਂਕਿ ਬੱਚੇ ਤਾਂ ਇੱਕ ਬੇਟੀ ਵਿਆਹੀ ਹੋਈ ਆ, ਦੋ ਬੱਚੇ ਫੋਰਨ ਆ, ਇੱਕ ਕੋਈ ਕਿਰਾਏ ਤੇ ਰਹਿੰਦੇ ਆ, ਉਹ ਸੀਗੇ ਇੱਥੇ, ਤੇ ਹੋਰ ਵੀ ਅਸੀਂ ਇਹਨਾਂ ਦੇ ਜਿਹੜੇ ਵਾਰਸ ਆ ਹੁਣ ਉਹ ਜੋ ਦੱਸਦੇ ਆ, ਬਿਆਨ ਲਿਖਾਉਂਦੇ ਆ, ਉਹਦੇ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ।
ਤੇ ਕਾਰਨ ਕੀ ਰਿਹਾ ਜੀ?
ਕਾਰਨ ਇਹਨਾਂ ਦਾ ਕੋਈ ਲੜਾਈ ਝਗੜੇ ਦਾ ਹੀ ਹੋਇਆ ਕੋਈ, ਇਹਦੇ ਕਰਕੇ ਜਿਹੜੀ ਹੋਈ ਆ, ਕੋਈ ਸ਼ਰਾਬ ਸ਼ਰੂਬ ਪੀਤੀ ਸੀਗੀ, ਉਹ ਲੜਾਈ ਝਗੜੇ ਕਰਕੇ ਜੋ ਹੋਇਆ।
ਪਹਿਲਾਂ ਵੀ ਲੜਾਈ ਝਗੜਾ ਰਹਿੰਦਾ ਸੀਗਾ ਜੀ ਇਹਨਾਂ ਦਾ?
ਇਹਦੇ ਬਾਰੇ ਅਸੀਂ ਉਹ ਕਲੀਅਰ ਕਰ ਰਹੇ ਹਾਂ ਸਰ।
ਸੋ ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਮਨਦੀਪ ਕੌਰ ਅਤੇ ਕਾਤਲ ਚਰਨ ਅੰਮ੍ਰਿਤ ਸਿੰਘ ਦੇ ਤਿੰਨ ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਵਿਆਹ ਹੋਇਆ ਤੇ ਦੋ ਬੱਚੇ ਵਿਦੇਸ਼ ਦੇ ਵਿੱਚ ਰਹਿੰਦੇ ਨੇ ਅਤੇ ਹੁਣ ਜੋ ਪਰਿਵਾਰ ਦੇ ਵਿੱਚ ਸੱਥਰ ਵਿਛੇ ਹੋਏ ਨੇ, ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ ਅਤੇ ਇਸ ਤਰ੍ਹਾਂ ਦੇ ਨਾਲ ਜੋ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਵੀ ਨਸ਼ੇ ਦੇ ਵਿੱਚ ਧੁੱਤ ਘਰ ਦੇ ਮੁਖੀ ਚਰਨ ਅੰਮ੍ਰਿਤ ਸਿੰਘ ਦੇ ਵੱਲੋਂ ਹੱਸਦਾ ਖੇਡਦਾ ਜਿਹੜਾ ਕਿ ਆਪਣਾ ਪਰਿਵਾਰ ਹੈ, ਹੱਥੀਂ ਤਬਾਹ ਕਰ ਲਿਆ ਗਿਆ। ਉਧਰ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਚਰਨ ਅੰਮ੍ਰਿਤ ਸਿੰਘ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੇ ਜਾਣ ਦੀ ਗੱਲ ਪੁਲਿਸ ਦੇ ਮੁਲਾਜ਼ਮ ਆਖ ਰਹੇ ਨੇ।